ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਆਪ ਜੀ ਨੂੰ ਪਤਾ ਹੀ ਹੈ ਕਿ ਅੱਜ ਦਾ ਵਿਸ਼ਾ ਇਹੀ ਹੈਗਾ ਵਾ ਕਿ ਸ਼ਹੀਦੀ, ਕੁਰਬਾਨੀ ਔਰ ਇਹਨਾਂ ਦਿਹਾੜਿਆਂ ਨੂੰ ਅਸੀਂ ਜਿਹੜਾ ਹੈਗਾ ਵਾ ਕਿਸ ਤਰ੍ਹਾਂ ਮਨਾਉਣਾ ਹੈਗਾ ਵਾ, ਔਰ ਉਹ ਵੀ ਮਨਾਉਣਾ ਇਸ ਤਰ੍ਹਾਂ ਚਾਹੀਦਾ ਵਾ ਕਿ ਜਿਸ ਤਰ੍ਹਾਂ ਸਾਨੂੰ ਗੁਰੂ ਸਾਹਿਬ ਸਿੱਖਿਆ ਦਿੰਦੇ ਹੈਗੇ ਆ। ਵੇਖਿਆ ਜਾਵੇ ਸ਼ਹੀਦ ਕਿਸ ਨੂੰ ਕਹਿੰਦੇ ਹੈਗੇ ਆ? ਜਿਹੜਾ ਸ਼ਹਾਦਤ ਦੇਣ ਵਾਲਾ ਹੈਗਾ, ਇੱਕ ਸੱਚ ਦੀ ਗਵਾਹੀ ਦੇਣ ਵਾਲਾ ਹੈਗਾ ਵਾ, ਸੱਚੀ ਇਤਿਹਾਸਕ ਸਾਖੀ ਦੇਣ ਵਾਲਾ ਵਾ, ਅਜਿਹਾ ਕੰਮ ਕਰਨ ਵਾਲਾ ਹੈਗਾ ਵਾ ਜਿਸ ਦੀਆਂ ਲੋਕ ਸਾਖੀਆਂ ਸੁਣਾਉਣ ਤੇ ਉਹਦੀਆਂ ਸਿੱਖਿਆਵਾਂ ਦੇਣ, ਧਰਮ ਯੁੱਧ ਵਿੱਚ ਜਿਸ ਨੇ ਆਪਣਾ ਜੀਵਨ ਅਰਪਣ ਕਰ ਦਿੱਤਾ ਹੋਵੇ। ਔਰ ਜੇ ਵੇਖਿਆ ਜਾਵੇ ਸ਼ਹਾਦਤ ਕਿਸ ਨੂੰ ਕਹਿੰਦੇ ਹੈਗੇ ਆ? ਇੱਕ ਸੱਚੀ ਗਵਾਹੀ ਦਿੰਦੇ ਹੋਏ ਕੁਰਬਾਨੀ ਦੇਣੀ, ਧਰਮ ਯੁੱਧ ਵਿੱਚ ਆਪਣੀ ਮੌਤ ਹੋ ਜਾਣੀ। ਕੁਰਬਾਨੀ ਖਾਸ ਤੌਰ ਤੇ ਕਿਸੇ ਮੰਤਵ ਵਾਸਤੇ ਹੋਵੇ, ਇਹ ਨਹੀਂ ਕਿ ਬਿਨਾਂ ਮੰਤਵ ਕੋਈ ਕੁਰਬਾਨੀ ਦਿੱਤੀ ਹੈਗੀ, ਉਹਨੂੰ ਸ਼ਹਾਦਤ ਨਹੀਂ ਕਿਹਾ ਜਾ ਸਕਦਾ। ਇਨਸਾਨ ਦੁਨੀਆ ਵਿੱਚ ਕੁਝ ਲੈਣ ਜਾਂ ਦੇਣ ਲਈ ਆਉਂਦਾ ਹੈਗਾ ਵਾ, ਪਰੰਤੂ ਜ਼ਿਆਦਾਤਰ ਲੋਕ ਖੁਸ਼ੀਆਂ ਲੈਣ ਵਾਸਤੇ ਰਹਿੰਦੇ ਹੈਗੇ ਆ, ਮੁਸੀਬਤਾਂ ਕੋਈ ਵਿਰਲਾ ਹੀ ਲੈਂਦਾ ਹੈਗਾ ਵਾ। ਔਰ ਇਸ ਦੇ ਉਲਟ ਗੁਰੂ ਸਾਹਿਬ ਨੇ ਲੋਕਾਂ ਨੂੰ ਖੁਸ਼ੀਆਂ ਦਿੱਤੀਆਂ ਤੇ ਮੁਸੀਬਤਾਂ ਲਈਆਂ। ਗੁਰੂ ਸਾਹਿਬ ਨੇ ਆਪਣੇ ਆਪ ਨੂੰ ਮਨੁੱਖਤਾ ਦੀ ਖਾਤਰ ਕੁਰਬਾਨ ਕਰ ਦਿੱਤਾ। ਔਰ ਇਸ ਸੰਬੰਧੀ ਗੁਰਬਾਣੀ 'ਚ ਬੜਾ ਸੁੰਦਰ ਸ਼ਬਦ ਹੈਗਾ ਵਾ, ਨਾਨਕ ਗੁਰ ਸੰਤੋਖ ਰੁੱਖ, ਧਰਮ ਫੁੱਲ ਫਲ ਗਿਆਨ, ਰਸ ਰਸਿਆ ਹਰਿਆ ਸਦਾ, ਪੱਕੈ ਕਰਮ ਧਿਆਨ। ਗੁਰੂ ਕਿਸ ਤਰ੍ਹਾਂ ਦਾ ਹੁੰਦਾ ਵਾ? ਇੱਕ ਰੁੱਖ ਦੀ ਤਰ੍ਹਾਂ। ਹੁਣ ਰੁੱਖ ਵੇਖੋ ਆਪਣਾ, ਭਾਵੇਂ ਉਹਦੇ ਉੱਪਰ ਕੁਹਾੜੀ ਮਾਰੀ ਜਾਂਦੀ ਹੈਗੀ ਆ, ਲੇਕਿਨ ਰੁੱਖ ਆਪਣਾ ਇੱਕ ਇੱਕ ਪਾਰਟ ਜਿਹੜਾ ਹੈਗਾ ਵਾ, ਉਹ ਦੂਸਰੇ ਵਾਸਤੇ ਕੁਰਬਾਨ ਕਰ ਦਿੰਦਾ ਵਾ। ਬਿਲਕੁਲ ਗੁਰੂ ਇਦਾਂ ਹੀ ਸਭ ਕੁਝ ਕੁਰਬਾਨ ਕਰ ਦਿੰਦਾ ਵਾ, ਆਪਣੇ ਅੰਦਰ ਹਮੇਸ਼ਾ ਸੰਤੋਖ ਕਾਇਮ ਰੱਖਦਾ ਹੈਗਾ ਵਾ ਔਰ ਧਰਮ ਦੀ ਫੁੱਲ ਦਿੰਦਾ ਹੈਗਾ ਵਾ, ਔਰ ਉਸ ਫੁੱਲ ਨੂੰ ਵਧਣ ਵਾਸਤੇ ਜਿਹੜਾ ਹੈਗਾ ਫਲ ਲੱਗ ਜਾਵੇ, ਉਹਦੇ ਵਾਸਤੇ ਗੁਰੂ ਜਿਹੜਾ ਹੈਗਾ ਉਹ ਗਿਆਨ ਦਾ ਫਲ ਦਿੰਦਾ ਹੈਗਾ ਵਾ। ਫਿਰ ਅਜਿਹਾ ਦਰਖਤ ਜਿਹੜਾ ਹੁੰਦਾ ਵਾ, ਉਹ ਹਮੇਸ਼ਾ ਹੀ ਹਰਿਆ ਭਰਿਆ ਰਹਿੰਦਾ ਹੈਗਾ ਵਾ ਔਰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦਾ ਹੈਗਾ ਵਾ। ਗੁਰੂ ਅਰਜਨ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਦੀ ਰੱਖਿਆ ਵਾਸਤੇ ਕੁਰਬਾਨੀ ਦੇ ਦਿੱਤੀ। ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਵੀ ਸ਼ਹੀਦ ਕਿਹਾ ਜਾ ਸਕਦਾ ਵਾ, ਕਿਉਂਕਿ ਉਹਨਾਂ ਨੇ ਬਿਮਾਰਾਂ ਦੀ ਖਾਤਰ ਆਪਣੀ ਕੁਰਬਾਨੀ ਦੇ ਦਿੱਤੀ। ਗੁਰੂ ਤੇਗ ਬਹਾਦਰ ਸਾਹਿਬ ਨੇ ਧਰਮ ਦੀ ਰੱਖਿਆ ਦੀ ਖਾਤਰ ਕੁਰਬਾਨੀ ਦਿੱਤੀ ਔਰ ਗੁਰੂ ਗੋਬਿੰਦ ਸਾਹਿਬ ਤੇ ਹਮਲਾ ਕੀਤਾ ਗਿਆ ਸੀਗਾ, ਇਸ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਸ਼ਹੀਦਾਂ ਦੀ ਲਿਸਟ ਵਿੱਚ ਨਹੀਂ ਗਿਣਿਆ ਜਾਂਦਾ ਵਾ। ਬਾਕੀ ਉਹਨਾਂ ਨੇ ਆਪਣਾ ਸਰਬੰਸ ਹੀ ਜਿਹੜਾ ਹੈਗਾ ਵਾ ਪੂਰੀ ਸਿੱਖ ਕੌਮ ਦੇ ਵਾਸਤੇ ਉਹ ਵਾਰ ਦਿੱਤਾ ਸੀਗਾ। ਮਨੁੱਖ ਦੀ ਕੀ ਮੁਸ਼ਕਲ ਹੈਗੀ ਆ ਕਿ ਉਹ ਦੋ ਗੱਲਾਂ ਵਾਸਤੇ ਤਿਆਰ ਨਹੀਂ ਹੁੰਦਾ।
ਇੱਕ ਤਾਂ ਹੈਗੀ ਆ ਸਰੀਰਕ ਮੌਤ ਔਰ ਦੂਸਰਾ ਉਸਦੇ ਹਉਮੈ ਦੀ ਮੌਤ ਕਹਿ ਲਓ ਜਾਂ ਹਉਮੈ ਦਾ ਤਿਆਗ ਕਰਨਾ। ਔਰ ਮਨੁੱਖ ਜਿਹੜਾ ਹੈਗਾ ਵਾ, ਮੌਤ ਤੋਂ ਹਮੇਸ਼ਾ ਹੀ ਬਹੁਤ ਡਰਦਾ ਰਹਿੰਦਾ ਹੈਗਾ ਵਾ। ਪਰੰਤੂ ਅਸਲੀਅਤ ਇਹ ਹੈਗੀ ਆ ਕਿ ਭਾਵੇਂ ਕੋਈ ਸ਼ਾਹ ਵਾ, ਵਪਾਰੀ ਆ, ਬਾਦਸ਼ਾਹ ਵਾ, ਸਭ ਨੇ ਇੱਕ ਦਿਨ ਜਿਹੜਾ ਹੈਗਾ ਵਾ ਇਸ ਦੁਨੀਆ ਤੋਂ ਚਲੇ ਜਾਣਾ ਹੈਗਾ ਵਾ ਔਰ ਮਰਨਾ ਹੀ ਹੈਗਾ ਵਾ। ਔਰ ਇਸ ਮੌਤ ਨੇ ਜਿਹੜਾ ਹੈਗਾ ਵਾ ਸਾਨੂੰ ਇੱਥੋਂ ਲੈ ਕੇ ਜਾਣਾ ਹੈਗਾ ਵਾ। ਔਰ ਗੁਰਬਾਣੀ ਵੀ ਸਾਨੂੰ ਸਪਸ਼ਟ ਇਹੀ ਸਿੱਖਿਆ ਦਿੰਦੀ ਹੈਗੀ ਆ, ਬਾਦਸ਼ਾਹ ਸ਼ਾਹ ਵਪਾਰੀ ਮਰਨਾ, ਜੋ ਦੀਸੈ ਸੋ ਕਾਲੇ ਕਰਨਾ। ਹਰੇਕ ਨੇ ਇਸ ਦੁਨੀਆ ਤੋਂ ਇੱਕ ਦਿਨ ਚਲੇ ਜਾਣਾ ਹੈਗਾ ਵਾ। ਇਹ ਸੋਚ ਕੇ ਚੱਲੀਏ ਤਾਂ ਫਿਰ ਅਸੀਂ ਜੀਵਨ ਵਿੱਚ ਨਾ ਤੇ ਕਦੀ ਗੁੰਮਰਾਹ ਹੋਵਾਂਗੇ ਔਰ ਨਾ ਹੀ ਜਿਹੜਾ ਹੈਗਾ ਵਾ ਅਸੀਂ ਦੂਸਰਿਆਂ ਨੂੰ ਗੁੰਮਰਾਹ ਕਰਨ ਦੀ ਦਿਸ਼ਾ ਵੱਲ ਜਾਵਾਂਗੇ। ਔਰ ਗੁਰਬਾਣੀ 'ਚ ਗੁਰੂ ਮਹਾਰਾਜ ਨੇ ਸਭ ਤੋਂ ਪਹਿਲਾਂ ਜਿਹੜੀ ਗੱਲ ਕੀਤੀ ਹੈਗੀ ਆ, ਹਉਮੈ ਤਿਆਗਣ ਦੀ ਗੱਲ ਕੀਤੀ ਹੈਗੀ ਆ ਔਰ ਉਸ ਹਉਮੈ ਤਿਆਗਣ ਦੀ ਸਿੱਖਿਆ ਦਿੱਤੀ ਹੈਗੀ ਆ। ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ, ਤੋ ਆਓ ਹਮਾਰੇ ਪਾਸ। ਔਰ ਜਿਹੜਾ ਮਨੁੱਖ ਆਪਣਾ ਹਉਮੈ ਤਿਆਗ ਦਿੰਦਾ ਹੈਗਾ ਨਾ, ਔਰ ਉਹਦੇ ਵਾਸਤੇ ਸਰੀਰ ਤਿਆਗਣਾ ਵੀ ਮੁਸ਼ਕਲ ਨਹੀਂ ਹੁੰਦਾ, ਕਿਉਂਕਿ ਉਹਦੇ ਅੰਦਰ ਆਟੋਮੈਟਿਕਲੀ ਜਿਹੜੀ ਹੈ ਨਾ ਗੁਰਬਾਣੀ ਜਿਹੜੀ ਹੈਗੀ ਆ, ਉਹ ਗੁਰਬਾਣੀ ਹੀ ਬਣ ਜਾਂਦਾ ਹੈਗਾ ਵਾ, ਔਰ ਫਿਰ ਉਹਦੇ ਉੱਪਰ ਕਿਸੇ ਚੀਜ਼ ਦਾ ਕੋਈ ਅਸਰ ਵੀ ਨਹੀਂ ਹੁੰਦਾ। ਔਰ ਜਿਨ੍ਹਾਂ ਨੂੰ ਨਾਮ ਦਾ ਰੰਗ ਲੱਗ ਜਾਂਦਾ ਹੈਗਾ ਵਾ, ਪ੍ਰੇਮ ਦਾ ਰੰਗ ਲੱਗ ਜਾਂਦਾ ਹੈਗਾ ਵਾ, ਫਿਰ ਉਹ ਟੁਕੜੇ ਟੁਕੜੇ ਹੋਣ ਤੋਂ ਵੀ ਕਦੀ ਡੋਲ ਨਹੀਂ ਦਿੰਦੇ ਹੈਗੇ। ਸਤ ਸੰਗਤ ਪ੍ਰੀਤ ਸਾਧ ਅਤ ਗੂੜ੍ਹੀ, ਜਿਉ ਰੰਗ ਮਜੀਠ ਬਹੁ ਲਾਗਾ, ਕਾਇਆ ਕਾਪਰ ਚੀਰ ਬਹੁ ਫਾਰੇ, ਹਰ ਰੰਗ ਨਾ ਲਹੇ ਸੋ ਭਾਗਾ। ਉਹ ਫਿਰ ਉਹ ਜਿਹੜਾ ਰੰਗ ਹੁੰਦਾ ਨਾ, ਉਹ ਜਿਹੜਾ ਹੁੰਦਾ ਗਿਆਨ ਦੇ ਦੁਆਰਾ ਪ੍ਰੇਮ ਦਾ ਰੰਗ ਪੈਦਾ ਹੋਇਆ ਹੁੰਦਾ ਵਾ, ਉਹ ਫਿਰ ਕਦੀ ਡੋਲਦਾ ਨਹੀਂ ਗਾ ਇਨਸਾਨ, ਔਰ ਉਹ ਭਾਵੇਂ ਉਹਦਾ ਜਿਹੜਾ ਹੈਗਾ ਵਾ ਅੰਗ ਅੰਗ ਜਿਹੜਾ ਹੈਗਾ ਭਾਵੇਂ ਕੱਟਿਆ ਜਾਵੇ। ਔਰ ਗੁਰਸਿੱਖਾਂ ਨੇ ਵੀ ਸੀਸ ਦੇਣਾ ਪ੍ਰਵਾਨ ਕਰ ਲਿਆ, ਪਰ ਆਪਣਾ ਸਿੱਖੀ ਸਿਦਕ ਨਹੀਂ ਹਾਰਿਆ। ਔਰ ਅਕਸਰ ਇਹਦੇ ਬਾਰੇ ਤੁਸੀਂ ਸੁਣਦੇ ਹੋਵੋਗੇ, ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਚਾਰ ਸਾਹਿਬਜ਼ਾਦਿਆਂ ਨੇ ਸ਼ਹੀਦੀ ਪ੍ਰਵਾਨ ਕੀਤੀ, ਚਮਕੌਰ ਦੀ ਗੜ੍ਹੀ ਵਿੱਚ ਵੀ ਔਰ ਸਰਹੰਦ ਦੀ ਨੀਹਾਂ ਵਿੱਚ ਵੀ। ਮਾਤਾ ਗੁਜਰ ਕੌਰ ਜੀ ਵੀ ਠੰਡੇ ਬੁਰਜ 'ਚ ਸ਼ਹੀਦ ਹੋਏ। ਪੀਰ ਬੁੱਧੂ ਸ਼ਾਹ ਨੇ ਆਪਣੇ ਦੋ ਪੁੱਤਰ, ਦੋ ਭਰਾ ਤੇ ਸੱਤ ਮੁਰੀਦ ਜਿਹੜੇ ਹੈਗੇ ਸੀਗੇ, ਉਹ ਸ਼ਹੀਦ ਕਰਵਾ ਲਏ। ਮਾਈ ਭਾਗ ਕੌਰ ਜੀ ਨੇ ਆਪਣੀ ਸ਼ਹੀਦੀ ਦਿੱਤੀ। ਵੇਖਿਆ ਜਾਵੇ, ਸਾਡੀ ਸ਼ਹੀਦਾਂ ਦੀ ਲਿਸਟ ਬਹੁਤ ਲੰਬੀ ਹੈਗੀ ਆ। ਔਰ ਰੁੱਖ ਜਿਹੜਾ ਹੈਗਾ, ਜਿਸ ਤਰ੍ਹਾਂ ਕਿ ਦਾਸ ਨੇ ਪਹਿਲਾਂ ਵੀ ਗੁਰੂ ਦੀ ਗੱਲ ਕੀਤੀ ਹੈਗੀ ਆ, ਉਹ ਤੇਜ਼ ਹਥਿਆਰ ਦੇ ਕੱਟਣ ਨਾਲ ਗੁੱਸਾ ਨਹੀਂ ਕਰਦਾ, ਸਗੋਂ ਦੂਸਰਿਆਂ ਦੇ ਕਾਜ ਹੀ ਸਵਾਰਦਾ ਹੈਗਾ ਵਾ। ਔਰ ਬਿਲਕੁਲ ਇਸੇ ਤਰ੍ਹਾਂ ਜਿਹੜਾ ਸ਼ਹੀਦ ਹੁੰਦਾ ਹੈਗਾ ਵਾ, ਉਹ ਅੰਦਰ ਰੋਸ ਨਹੀਂ ਕਰਦਾ, ਦੂਸਰਿਆਂ ਨੂੰ ਸਿੱਖਿਆ ਦੇ ਕੇ ਜਾਂਦਾ ਕਿ ਜੀਵਨ ਕਿਸ ਤਰ੍ਹਾਂ ਜਿਊਣਾ ਹੈਗਾ ਵਾ, ਜੀਵਨ ਵਿੱਚ ਕਿਸ ਤਰ੍ਹਾਂ ਚੱਲਣਾ ਹੈਗਾ ਵਾ। ਸ਼ਸਤਰ ਤੀਖਨ ਕਾਟ ਡਾਰਿਓ, ਮਨ ਨਾ ਕੀਨੋ ਰੋਸ ਰੋਸ, ਕਾਜ ਊਆ ਕੋ ਲੇ ਸਵਾਰਿਓ, ਤਿਲ ਨਾ ਦੀਨੋ ਦੋਸ।
ਮਨ ਮੇਰੇ ਰਾਮ ਰਉ ਨਿਤ ਨੀਤ, ਦਿਆਲ ਦੇਵ ਕਿਰਪਾਲ ਗੋਬਿੰਦ, ਸੁਨ ਸੰਤਨਾ ਕੀ ਰੀਤ। ਔਰ ਇਹ ਸਿੱਖੀ ਜਿਹੜੀ ਹੈਗੀ ਕੁਰਬਾਨੀ ਦੀ ਭਾਵਨਾ, ਇਹ ਕਦੋਂ ਆਉਂਦੀ ਹੈਗੀ ਆ? ਜਦੋਂ ਸੰਤਾਂ ਕੋਲ ਜਾਂਦੇ ਹੈਗੇ ਆ, ਗੁਰੂ ਕੋਲ ਜਾਂਦੇ ਹੈਗੇ ਆ, ਗੁਰੂ ਦੀ ਸਿੱਖਿਆ ਲੈਂਦੇ ਹੈਗੇ ਆ। ਜਦੋਂ ਗੁਰੂ ਦੀ ਸਿੱਖਿਆ ਲੈ ਲੈਂਦੇ ਹੈਗੇ ਆ, ਫਿਰ ਸਾਡੇ ਅੰਦਰ ਉਹ ਜਜ਼ਬਾ ਪੈਦਾ ਹੋ ਜਾਂਦਾ ਵਾ, ਫਿਰ ਭਾਵੇਂ ਸਾਡੇ ਜਿਹੜੇ ਕਿ ਕਿਸੇ ਤਰ੍ਹਾਂ ਦੇ ਵੀ ਸਾਨੂੰ ਤੇਜ਼ ਹਥਿਆਰ ਨਾਲ ਕੱਟ ਦਿੱਤਾ ਜਾਵੇ, ਅਸੀਂ ਉਸ ਤੋਂ ਡਰਦੇ ਨਹੀਂ। ਔਰ ਇਹਦੀਆਂ ਉਦਾਹਰਨਾਂ ਹੈਗੀਆਂ ਵਾ, ਚਰਖੀਆਂ ਤੇ ਚਾੜ੍ਹੇ ਗਏ, ਬੰਦ-ਬੰਦ ਕਟਾਏ ਗਏ, ਖੋਪਰੀਆਂ ਉਤਾਰੀਆਂ ਗਈਆਂ। ਸ਼ਹੀਦ ਆਜ਼ਾਦੀ ਵੇਲੇ ਵੀ ਭਗਤ ਸਿੰਘ, ਊਧਮ ਸਿੰਘ, ਸਾਰਿਆਂ ਨੇ ਆਪਣੀਆਂ ਜਿਹੜੇ ਹੋਰ ਅਨੇਕਾਂ ਸਿੱਖਾਂ ਨੇ ਜਿਹੜੇ ਹੈਗਾ ਵਾ, ਜਿਨ੍ਹਾਂ ਦੀ ਕਿ ਬਹੁਤ ਵੱਡੀ ਲਿਸਟ ਹੈਗੀ ਆ, ਇਹ ਕੁਰਬਾਨੀਆਂ ਦਿੱਤੀਆਂ ਹੈਗੀਆਂ ਵਾ। ਔਰ ਇੱਕ ਚੀਜ਼ ਸਾਨੂੰ ਧਿਆਨ ਰੱਖਣੀ, ਗੁਰਬਾਣੀ ਸਾਨੂੰ ਬਾਰ-ਬਾਰ ਇਹ ਸਿੱਖਿਆ ਦਿੰਦੀ ਹੈਗੀ ਆ ਕਿ ਜਿਹੜਾ ਵੀ ਇਸ ਦੁਨੀਆ ਵਿੱਚ ਆਇਆ ਹੈਗਾ ਵਾ, ਉਸਨੇ ਇੱਕ ਦਿਨ ਚਲੇ ਜਾਣਾ ਹੈਗਾ ਵਾ। ਇਸ ਲਈ ਅਣਖ ਨਾਲ ਜਿਉਣਾ ਤੇ ਸੱਚ ਦੇ ਮਾਰਗ ਤੇ ਚੱਲਣਾ ਹੈਗਾ ਵਾ। ਔਰ ਇਹੀ ਚੀਜ਼ ਅਸੀਂ ਆਸਾ ਕੀ ਵਾਰ 'ਚ ਰੋਜ਼ਾਨਾ ਪੜ੍ਹਦੇ ਹੈਗੇ ਹਾਂ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਏ, ਜਿਸ ਕੇ ਜੀਅ ਪ੍ਰਾਣ ਹੈ, ਕਿਉ ਸਾਹਿਬ ਮਨੋ ਵਿਸਾਰੀਏ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਔਰ ਇਹ ਸਾਨੂੰ ਕਾਜ ਆਪ ਸਵਾਰਨਾ ਪੈਣਾ ਹੈਗਾ ਵਾ। ਇਹ ਆਸ ਰੱਖੀਏ ਕਿ ਸਾਡੇ ਕੋਲ ਦੂਸਰਾ ਆ ਕੇ ਕਰੇਗਾ ਜਾਂ ਸਾਡੇ ਲੀਡਰ ਕਰਨਗੇ, ਤਾਂ ਅਸੀਂ ਭੁੱਲ ਜਾਈਏ, ਕਿਉਂਕਿ ਸਾਰਾ ਸੰਸਾਰ ਜਿਹੜਾ ਹੈਗਾ ਵਾ ਆਤਮਿਕ ਮੌਤ ਮਰ ਰਿਹਾ ਹੈਗਾ ਵਾ। ਔਰ ਜ਼ਿਆਦਾਤਰ ਲੋਕ ਜਿਹੜੇ ਹੈਗੇ ਇਸੇ ਚੀਜ਼ ਦਾ ਸ਼ਿਕਾਰ ਹੈਗੇ ਆ। ਔਰ ਕਿਸੇ ਨੇ ਵੀ ਸੱਚੇ ਮਰਨ ਦੀ ਕਦੀ ਜਾਚ ਨਹੀਂ ਸਿੱਖੀ। ਔਰ ਜਿਹੜਾ ਸੱਚੀ ਮੌਤ ਮਰਦਾ ਹੈਗਾ ਵਾ, ਉਸ ਅਕਾਲ ਪੁਰਖ ਦੇ ਹੁਕਮ ਤੇ ਰਜ਼ਾ ਨੂੰ ਸਮਝਦਾ ਹੈਗਾ ਵਾ, ਔਰ ਫਿਰ ਜਿਹੜਾ ਹੈਗਾ ਵਾ ਉਸ ਨੂੰ ਜਿਹੜਾ ਹੈਗਾ ਵਾ ਮਰਨਾ ਨਹੀਂ ਪੈਂਦਾ ਆਤਮਿਕ ਤੌਰ ਤੇ, ਔਰ ਉਹਦਾ ਜੀਵਨ ਜਿਹੜਾ ਹੈਗਾ ਵਾ ਅਟਲ ਹੋ ਜਾਂਦਾ ਹੈਗਾ ਵਾ। ਔਰ ਇਹਦੇ ਨਾਲ ਦਾ ਹੀ ਸ਼ਬਦ ਸ਼ਲੋਕ ਹੈਗਾ ਵਾ, ਕਬੀਰਾ ਮਰਤਾ ਮਰਤਾ ਜਗ ਮੁਆ, ਮਰ ਬਿਨਾ ਜਾਣੇ ਕੋਏ, ਐਸੀ ਮਰਨੀ ਜੋ ਮਰੇ, ਬਹੁਰ ਨਾ ਮਰਨਾ ਹੋਏ। ਔਰ ਇਹਦੇ ਨਾਲ ਹੀ ਡਿਟੇਲ 'ਚ ਵਿਆਖਿਆ ਗੁਰੂ ਮਹਾਰਾਜ ਨੇ ਨਾਲ ਕਰ ਦਿੱਤੀ ਹੈ ਕਿ ਮਹਿਲਾ ਤੀਜਾ, ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ, ਜੇ ਸਾਹਿਬ ਮਨੋ ਨਾ ਵੀਸਰੇ, ਤਾਂ ਸਹਿਲਾ ਮਰਨ ਹੋਏ। ਅਗਰ ਸਾਡੇ ਅੰਦਰ ਉਹ ਅਕਾਲ ਪੁਰਖ ਵਸਦਾ ਹੈਗਾ ਨਾ, ਫਿਰ ਸਾਨੂੰ ਜਿਹੜਾ ਹੈਗਾ ਵਾ ਮਰਨ ਦੀ ਪਰਵਾਹ ਨਹੀਂ ਪੈਂਦੀ ਹੈਗੀ। ਮਰਨੇ ਤੇ ਜਗਤ ਡਰੇ, ਜੀਵਤਿਆਂ ਸਭ ਲੋਰੇ, ਜੀਵਤਿਆਂ ਲੋਰੇ ਸਭ ਕੋਏ, ਗੁਰ ਪ੍ਰਸਾਦੀ ਜੀਵਤ ਮਰੇ, ਹੁਕਮੇ ਬੂਝੈ ਸੋਏ। ਅਗਰ ਗੁਰੂ ਦੀ ਸਿੱਖਿਆ ਆ ਜਾਏ, ਹੁਕਮ ਨੂੰ ਪਛਾਣਨਾ ਤੇ ਹੁਕਮ ਤੇ ਰਜ਼ਾ ਦੇ ਅਨੁਸਾਰ ਚੱਲਣਾ ਜਾਏ, ਤਾਂ ਫਿਰ ਆਪਣੇ ਆਪ ਨਾਨਕ ਐਸੀ ਮਰਨੀ ਜੋ ਮਰੇ ਤਾਂ ਸਦ ਜੀਵਨ ਹੋਏ। ਫਿਰ ਉਹ ਜਿਹੜਾ ਹੈਗਾ ਵਾ, ਜੇ ਅਗਰ ਸਰੀਰਕ ਮੌਤ ਵੀ ਆ ਗਈ ਆ, ਤਾਂ ਵੀ ਸਦੀਵੀ ਕਾਲ ਲਈ ਉਹ ਜਿਉਂਦਾ ਹੀ ਰਹਿੰਦਾ ਹੈਗਾ ਵਾ। ਔਰ ਕਬੀਰ ਸਾਹਿਬ ਦਾ ਇਹਦੇ ਨਾਲ ਦਾ ਹੀ ਜਿਹੜਾ ਹੈਗਾ ਸਿਮਿਲਰ ਸ਼ਬਦ ਹੈਗਾ ਵਾ, ਕਬੀਰ ਮਰਤਾ ਮਰਤਾ ਜਗ ਮੁਆ, ਮਰ ਵੀ ਨਾ ਜਾਣਿਆ ਕੋਏ, ਐਸੇ ਮਰਨੇ ਜੋ ਮਰੇ ਬਹੁਰ ਨਾ ਮਰਨਾ ਹੋਏ। ਔਰ ਇਹਦੇ ਨਾਲ ਹੀ ਲੋਕਾਂ ਬਾਰੇ ਵੀ ਦੱਸ ਦਿੱਤਾ ਹੈਗਾ ਵਾ, ਕਬੀਰ ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ। ਕਿਉਂਕਿ ਉਹ ਉੱਚੀ ਅਵਸਥਾ ਤਾਂ ਹੈਗੀ ਆ, ਜੇ ਆਪਣਾ ਹਉਮੈ ਮਾਰ ਲਾਂਗੇ ਤਾਂ ਪਰਮਾਨੰਦ ਦੀ ਦਿਸ਼ਾ ਵੱਲ ਅਸੀਂ ਜਾ ਸਕਦੇ ਹੈਗੇ ਆ। ਔਰ ਸੇਵਕ ਦੀ ਇਹ ਕੁਆਲਿਟੀ ਹੋ ਜਾਂਦੀ ਹੈਗੀ ਆ ਕਿ ਉਹ ਬੰਦ ਬੰਦ ਕਟਵਾ ਕੇ ਵੀ ਕੁਰਬਾਨ ਹੋਣ ਲਈ ਤਿਆਰ ਹੋ ਜਾਂਦਾ ਵਾ। ਬਿਲਕੁਲ ਉਦਾਹਰਨ ਇਹਦੀ ਇੱਕ ਮੱਛੀ ਦੀ ਦਿੱਤੀ ਗਈ ਹੈ ਗੁਰਬਾਣੀ 'ਚ ਕਿ ਮੱਛੀ ਜਿਹੜਾ ਹੈਗਾ ਜਿਸ ਤਰ੍ਹਾਂ ਆਪਣਾ ਪਾਣੀ ਦੀ ਪ੍ਰੀਤ ਨਹੀਂ ਤਿਆਗਦੀ, ਜਿਹੜਾ ਸੇਵਕ ਹੈਗਾ, ਗੁਰੂ ਦਾ ਸਿੱਖ ਜਿਹੜਾ ਹੈਗਾ ਵਾ, ਉਹ ਗੁਰੂ ਦੀ ਸਿੱਖਿਆ ਨੂੰ ਨਹੀਂ ਤਿਆਗਦਾ। ਮੀਨ ਪਕਰ ਫਾਕਿਓ ਅਰ ਕਾਟਿਓ, ਰਾਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨਾ, ਤਉ ਨਾ ਬਿਸਰਿਓ ਪਾਨੀ। ਮੱਛੀ ਆਪਣਾ ਪਾਣੀ ਦਾ ਪ੍ਰੇਮ ਨਹੀਂ ਛੱਡਦੀ ਔਰ ਗੁਰੂ ਦਾ ਸੇਵਕ ਜਿਹੜਾ ਹੈਗਾ ਵਾ, ਉਹ ਗੁਰੂ ਦੀ ਸਿੱਖਿਆ, ਗੁਰੂ ਦੀ ਬਾਣੀ ਨੂੰ ਤਿਆਗਦਾ ਨਹੀਂ ਗਾ। ਔਰ ਗੁਰੂ ਮਹਾਰਾਜ ਨੇ ਸਾਨੂੰ ਇਹ ਵੀ ਨਾਲ ਗੁਰਬਾਣੀ ਸਮਝਾਉਂਦੇ ਹੈਗੇ ਆ, ਤੀਰਥ ਇਸ਼ਨਾਨ, ਉੱਚੀ ਜਾਤ, ਕੁੱਲ, ਜਾਇਦਾਦ, ਇਹਦੇ ਵਾਸਤੇ ਕੁਰਬਾਨੀ ਨਹੀਂ ਕਰਨੀ, ਜਦ ਕਿ ਜ਼ਿਆਦਾਤਰ ਲੋਕ ਜਿਹੜੇ ਹੈਗੇ ਆ, ਇਸੇ ਤੇ ਹੀ ਆਪਣਾ ਜੀਵਨ ਜਿਹੜਾ ਹੈਗਾ ਬਰਬਾਦ ਕਰ ਦਿੰਦੇ ਹੈਗੇ ਆ। ਕਰਨਾ ਕੀ ਆ? ਉਸ ਅਕਾਲ ਦੇ ਚਰਨਾਂ ਵਿੱਚ ਨਿਵਾਸ ਆਪਣਾ ਲਿਆਉਣਾ ਹੈਗਾ ਵਾ ਔਰ ਉਸ ਦੇ ਨਾਲ ਅਭੇਦ ਹੋਣਾ ਵਾ, ਉਸ ਵਾਸਤੇ ਕੁਰਬਾਨੀ ਕਰਨੀ ਹੈਗੀ ਆ। ਔਰ ਕਬੀਰ ਸਾਹਿਬ ਜਿਹੜਾ ਹੈਗਾ ਸਪਸ਼ਟ ਸਾਨੂੰ ਕਹਿ ਦਿੰਦੇ ਆ, ਕਬੀਰ ਨਾ ਮੋਹਿ ਛਾਨ ਨਾ ਛਾਪਰੀ, ਨਾ ਮੋਹਿ ਘਰ ਨਹੀਂ ਗਾਉ, ਮਤ ਹਰ ਪੂਛੇ ਕੌਣ ਹੈ, ਮੇਰੀ ਜਾਤ ਨਾ ਨਾਉ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦਵਾਰ, ਮਤ ਹਰ ਪੂਛੇ ਕੌਣ ਹੈ, ਪਰਾ ਹਮਾਰੇ ਬਾਰ। ਉਹਨਾਂ ਨੇ ਜਿਹੜਾ ਹੈਗਾ ਇਹ ਜਾਤ, ਇਸ਼ਨਾਨ, ਇਹ ਕਰਮ ਕਾਂਡਾਂ, ਇਸ ਤੋਂ ਨਹੀਂ ਕਿਹਾ, ਆਪਣੇ ਆਪ ਨੂੰ ਕਮਿਟਡ ਕਰਨਾ ਹੈਗਾ ਵਾ। ਔਰ ਦੁਨੀਆ 'ਚ ਹਰ ਇੱਕ ਇਨਸਾਨ ਸੰਸਾਰ ਮੌਤ ਤੋਂ ਡਰਦਾ ਹੈਗਾ ਵਾ, ਪਰ ਜਿਨ੍ਹਾਂ ਨੂੰ ਗੁਰੂ ਦੇ ਸ਼ਬਦ ਦੀ ਸਮਝ ਆ ਜਾਂਦੀ ਹੈਗੀ ਆ, ਫਿਰ ਉਸ ਨੂੰ ਪਤਾ ਲੱਗ ਜਾਂਦਾ ਕਿ ਅਸਲੀ ਮੌਤ ਹੈ ਵੀ ਕੀ ਹੈਗੀ। ਜੇ ਮਰਨੇ ਸਭ ਜਗਤ ਤਰਾਸਿਆ, ਸੋ ਮਰਨਾ ਗੁਰ ਸ਼ਬਦ ਪਰਗਾਸਿਆ। ਇਹ ਗੁਰੂ ਦਾ ਸ਼ਬਦ ਹੀ ਦੱਸਦਾ ਕਿ ਅਸਲੀ ਮਰਨਾ ਹੈ ਕੀ ਹੈਗਾ ਵਾ, ਅਸਲੀ ਮੌਤ ਹੈ ਕੀ ਹੈਗੀ ਆ। ਅਬ ਕੈਸੇ ਮਰੂੰ ਮਰਨਾ ਮਨ ਮਾਨਿਆ, ਮਰ ਮਰ ਜਾਤੇ ਜਿਨ ਰਾਮ ਨਾ ਜਾਣਿਆ। ਔਰ ਜਿਨ੍ਹਾਂ ਨੇ ਉਸ ਅਕਾਲ ਪੁਰਖ ਨੂੰ ਨਹੀਂ ਜਾਣਿਆ ਹੈਗਾ ਵਾ, ਔਰ ਉਹ ਫਿਰ ਤੇ ਰੋਜ਼ਾਨਾ ਹੀ ਮਰਦੇ ਰਹਿੰਦੇ ਹੈਗੇ ਆ। ਔਰ ਉਸ ਦੇ ਵਾਸਤੇ ਕਰਨਾ ਹੀ ਗਿਆ ਕੀ ਹੈਗਾ ਵਾ, ਆਪਣੇ ਆਪ ਨੂੰ ਪੂਰੇ ਗੁਰੂ ਦੇ ਅੱਗੇ ਵੇਚਣਾ ਹੈਗਾ। ਮਨ ਵੇਚੇ ਸਤਿਗੁਰ ਕੇ ਪਾਸ, ਅਸੀਂ ਅਕਸਰ ਸੁਣਦੇ ਹੈਗੇ ਆ। ਫਿਰ ਮੌਤ ਦਾ ਡਰ ਨਹੀਂ ਰਹਿੰਦਾ ਵਾ, ਔਰ ਗੁਰੂ ਦੇ ਸ਼ਬਦ ਦੇ ਦੁਆਰਾ ਉਸ ਅਕਾਲ ਪੁਰਖ ਦੇ ਨਾਲ ਸਾਡੀ ਲਿਵ ਵੀ ਆਪਣੇ ਆਪ ਬਣੀ ਰਹਿੰਦੀ ਹੈਗੀ ਆ। ਹਰ ਹਰ ਅਰਥ ਸਰੀਰ ਹਮ ਵੇਚਿਆ, ਪੂਰੇ ਗੁਰ ਕੈ ਆਗੇ, ਸਤਿਗੁਰ ਦਾਤੇ ਨਾਮ ਦ੍ਰਿੜਾਇਆ, ਮੁਖ ਮਸਤਕ ਸਭ ਸੁਭਾਗੇ। ਉਹ ਸਭ ਚੀਜ਼ਾਂ ਹੋਣੀ ਸ਼ੁਰੂ ਹੁੰਦੀ ਹੈਗੀ ਆ। ਔਰ ਸ਼ਹੀਦੀ ਦਾ ਮੰਤਵ ਪੂਰਾ ਹੋਣਾ ਬਹੁਤ ਜ਼ਰੂਰੀ ਹੈਗਾ, ਕਿਉਂਕਿ ਸਭ ਤੋਂ ਪਹਿਲਾਂ ਤਾਂ ਸ਼ਹੀਦੀ ਵਾਸਤੇ ਸਾਨੂੰ ਪੂਰੀ ਯੋਜਨਾ ਤਿਆਰ ਕਰਨੀ ਚਾਹੀਦੀ ਹੈਗੀ ਆ। ਮੰਤਵ ਜਿਹੜਾ ਹੈਗਾ ਵਾ, ਉਸ ਨੂੰ ਵੀ ਲਾਗੂ ਕਰਨ ਵਾਸਤੇ ਪੂਰੀ ਤਿਆਰੀ ਹੋਣੀ ਚਾਹੀਦੀ ਹੈਗੀ ਹੈ। ਇਹ ਨਾ ਕਿ ਅਸੀਂ ਭੰਗ ਦੇ ਪਹਾੜੇ ਹੀ ਮਾਰੇ ਜਾਈਏ, ਜੋ ਅੱਜ ਕੱਲ੍ਹ ਜ਼ਿਆਦਾਤਰ ਹੋ ਗਿਆ। ਔਰ ਇਹਦੀ ਉਦਾਹਰਨ ਹੈਗੀ ਆ, ਗੁਰੂ ਅਰਜਨ ਸਾਹਿਬ ਨੇ, ਗੁਰੂ ਤੇਗ ਬਹਾਦਰ ਨੇ ਕੁਰਬਾਨੀ ਤੇ ਸ਼ਹੀਦੀ ਤੋਂ ਪਹਿਲਾਂ ਪੂਰਨ ਤਿਆਰੀ ਕੀਤੀ ਸੀਗੀ। ਆਪਣੀ ਹੀ ਤਿਆਰੀ ਨਹੀਂ, ਸਿੱਖਾਂ ਨੂੰ ਵੀ ਭਵਿੱਖ ਵਾਸਤੇ ਪੂਰਾ ਤਿਆਰ ਕਰ ਦਿੱਤਾ ਸੀਗਾ, ਕਿਉਂਕਿ ਜਿਸ ਮੰਤਵ ਵਾਸਤੇ ਜੇ ਸ਼ਹੀਦੀ ਦੇਣੀ ਵੀ ਹੈਗੀ ਆ ਸਰੀਰਕ ਤੌਰ ਤੇ, ਤਾਂ ਉਹ ਟਾਰਗੇਟ ਜਿਹੜਾ ਹੈਗਾ ਉਹ ਜ਼ਰੂਰ ਪੂਰਾ ਹੋਣਾ ਚਾਹੀਦਾ ਹੈਗਾ ਵਾ। ਸੱਚੇ ਧਰਮ ਦੀ ਖਾਤਰ ਕੁਰਬਾਨ ਹੋਣ ਤੋਂ ਪਹਿਲਾਂ ਜ਼ਰੂਰੀ ਚੀਜ਼ ਹੈਗੀ ਆ ਸੱਚਾ ਗਿਆਨ ਹਾਸਲ ਕੀਤਾ ਜਾਵੇ। ਔਰ ਇਹ ਸ਼ਬਦ ਆਪ ਦੇ ਨਾਲ ਪਹਿਲਾਂ ਵੀ ਸਾਂਝਾ ਕਰ ਜਾਇਆ ਜਾ ਚੁੱਕਾ ਹੈਗਾ ਵਾ। ਜਿਉ ਤਉ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਨਾ ਕੀਜੇ। ਔਰ ਉਹਦੇ ਨਾਲ ਹੈਗਾ ਵਾ, ਗਿਆਨਹੀਨ ਅਗਿਆਨ ਪੂਜਾ, ਅੰਧ ਵਰਤਾਰਾ ਭਾਉ ਦੂਜਾ। ਔਰ ਨਾਲ ਤਰੀਕਾ ਵੀ ਹੈਗਾ ਵਾ, ਗੁਰ ਬਿਨ ਗਿਆਨ, ਧਰਮ ਬਿਨ ਧਿਆਨ, ਸੱਚ ਬਿਨ ਸਾਖੀ ਮੂੜਨ ਬਾਖੀ। ਅੱਜ ਇਹ ਨਾ ਹੋਏ ਕਿ ਅਸੀਂ ਗਿਆਨ ਤੇ ਕੁਛ ਹੈ ਨਹੀਂ, ਧਰਮ ਬਾਰੇ ਸਾਨੂੰ ਪਤਾ ਨਹੀਂ ਗਾ, ਧਿਆਨ ਬਾਰੇ ਸਾਨੂੰ ਪਤਾ ਨਹੀਂ ਗਾ, ਔਰ ਅਸੀਂ ਜਿਹੜੀਆਂ ਕੁਰਬਾਨੀਆਂ ਦੇਈ ਜਾ ਰਹੇ ਹੈਗੇ ਆਂ, ਵਿਅਰਥ ਹੀ ਜਾ ਰਹੀ ਹੈਗੀ ਆ। ਇਸ ਕਰਕੇ ਕਮਿਟਡ ਹੋਣ ਤੋਂ ਪਹਿਲਾਂ ਸੱਚ ਦਾ ਗਿਆਨ ਜਿਹੜਾ ਹੈਗਾ ਵਾ, ਗੁਰੂ ਨਾਨਕ ਸਾਹਿਬ ਸਾਨੂੰ ਉਹ ਵੀ ਸਿੱਖਿਆ ਦਿੰਦੇ ਹੈਗੇ ਆ। ਆਜ਼ਾਦੀ ਤੋਂ ਬਾਅਦ ਕਈ ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ, ਪਰੰਤੂ ਕੋਈ ਖਾਸ ਸਫਲਤਾ ਨਹੀਂ ਮਿਲੀ, ਕਿਉਂਕਿ ਉਸ ਵਾਸਤੇ ਪਹਿਲਾਂ ਕੋਈ ਯੋਜਨਾ ਤਿਆਰ ਕੀਤੀ ਨਹੀਂ ਗਈ ਸੀ। ਕਈ ਵਾਰ ਤਾਂ ਲੋੜ ਅਨੁਸਾਰ ਪੂਰੀ ਤਿਆਰੀ ਵੀ ਨਹੀਂ ਕੀਤੀ ਜਾਂਦੀ। ਔਰ ਅੱਜ ਉਦਾਹਰਨ ਹੈਗੀ ਆ, ਲੋਕ ਸੜਕਾਂ ਤੇ ਲੰਗਰ ਰੋੜ੍ਹਨਾ, ਕਰੋੜਾਂ ਦੇ ਫੁੱਲ ਬਰਬਾਦ ਕਰਨੇ, ਜਾਂ ਇਹੋ ਜਿਹੇ ਤਰ੍ਹਾਂ ਤਰ੍ਹਾਂ ਦੇ ਕਰਮਕਾਂਡ, ਰਵਾਇਤ, ਅਖੰਡ ਪਾਠ, ਕਈ ਤਰ੍ਹਾਂ ਦੀ ਬੜੀ ਵੱਡੀ ਲਿਸਟ ਜਿਹੜੀ ਕੁਛ ਵੀਰਾਂ ਨੇ ਵੀ ਪਹਿਲਾਂ ਸਾਂਝੀ ਕਰ ਦਿੱਤੀ ਹੈਗੀ ਆ, ਉਹਨਾਂ ਤੇ ਹੀ ਆਪਣੀ ਅਸੀਂ ਫਜ਼ੂਲ ਕੁਰਬਾਨੀ ਕਰੀ ਜਾ ਰਹੇ ਹੈਗੇ ਆ। ਉਹੀ ਬੰਦੇ ਸੂਰਮੇ ਆਖੇ ਜਾਂਦੇ ਹੈਗੇ ਆ ਜਿਹੜੇ ਅਕਾਲ ਪੁਰਖ ਦੇ ਦਰ ਤੇ ਕਬੂਲ ਹੁੰਦੇ ਹੈਗੇ ਆ। ਔਰ ਗੁਰੂ ਨਾਨਕ ਸਾਹਿਬ ਦਾ ਸ਼ਬਦ ਹੈਗਾ, ਮਰਨ ਮੁਨਸਾ ਸੂਰਿਆ ਹੱਕ ਹੈ, ਜੋ ਹੋਏ ਮਰਨ ਪਰਵਾਨੋ, ਸੂਰੇ ਸੇਈ ਆਗੇ ਆਖੀਏ, ਦਰਗਹਿ ਪਾਵੇ ਸਾਚੀ ਮਾਣੋ, ਦਰਗਹਿ ਮਾਣ ਪਾਵੇ ਪਾਸਿਓਂ ਜਾਵੇ, ਆਗੇ ਦੂਖ ਨਾ ਲਾਗੇ। ਉਸ ਅਕਾਲ ਪੁਰਖ ਦੇ ਦਰ ਤੇ ਪ੍ਰਵਾਨ ਹੋਣਾ ਜ਼ਰੂਰੀ ਹੈਗਾ। ਮੰਤਵ ਤੇ ਕਮਿਟਡ ਜਿਹੜਾ ਹੈਗਾ ਵਾ, ਉਹ ਬਹੁਤ ਹੋਣਾ ਜ਼ਰੂਰੀ ਹੈਗਾ ਵਾ। ਬਹੁਤ ਸਾਰਿਆਂ ਨੇ ਸਿੱਖ ਜਿਹੜੇ ਹੈਗੇ ਆ, ਕੁਰਬਾਨੀ ਲਈ ਤਾਂ ਚੱਲ ਪੈਂਦੇ ਹੈਗੇ ਆ, ਪਰੰਤੂ ਉਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਉਹ ਕੀ ਕਰਨ ਜਾ ਰਹੇ ਹੈਗੇ ਆ, ਕਿਉਂ ਕਰਨ ਜਾ ਰਹੇ ਹੈਗੇ ਆ ਔਰ ਕਿਸ ਤਰ੍ਹਾਂ ਕਰਨਾ ਹੈਗਾ ਵਾ। ਇਹ ਕਿਸੇ ਬਾਰੇ ਕੁਛ ਨੂੰ ਪਤਾ ਹੁੰਦਾ ਵਾ, ਲੇਕਿਨ ਅੱਖਾਂ ਮੀਟੀ ਚੱਲ ਪੈਂਦੇ ਹੈਗੇ ਆ।
ਔਰ ਅੱਜ ਕੱਲ੍ਹ ਦੇ ਸਿੱਖਾਂ ਦੀ ਹਾਲਤ ਵੀ ਵੇਖੀ ਜਾਵੇ ਤਾਂ ਬਹੁਤ ਸਾਰੇ ਸਿੱਖਾਂ ਨੂੰ ਇਹ ਵੀ ਪਤਾ ਨਹੀਂ ਗਾ ਕਿ ਗੁਰਬਾਣੀ ਦੇ ਅਨੁਸਾਰ ਗੁਰਦੁਆਰਾ ਕੀ ਹੈ, ਸਤ ਸੰਗਤ ਕੀ ਹੈ, ਕੀਰਤਨ ਕੀ ਹੈ, ਅੰਮ੍ਰਿਤ ਕੀ ਹੈ, ਹੁਕਮ ਕੀ ਹੈ, ਰਜ਼ਾ ਕੀ ਹੈ, ਨਾਮ ਕੀ ਹੈਗੀ ਆ। ਬਹੁਤ ਸਾਰੇ ਲੋਕ ਬਿਨਾਂ ਸੋਚੇ ਸਮਝੇ ਆਪਣੀ ਦਸਾਂ ਨੌਹਾਂ ਦੀ ਕਿਰਤ, ਦੌਲਤ ਤੇ ਜਵਾਨੀ ਤੇ ਉਹਦੇ ਨਾਲ ਹੀ ਜਿਹੜਾ ਹੈਗਾ ਉਹਨੂੰ ਸਭ ਨੂੰ ਜਿਹੜਾ ਹੈਗਾ ਵਾ ਕੁਰਬਾਨ ਕਰੀ ਜਾ ਰਹੇ ਹੈਗੇ ਆ। ਗੁਰਬਾਣੀ ਕੀ ਸਿੱਖਿਆ ਦਿੰਦੀ ਹੈਗੀ ਸਾਨੂੰ? ਪਹਿਲਾਂ ਵਸਤ ਸਿਆਣ ਕੈ ਤਾਂ ਕੀਚੈ ਵਪਾਰ। ਪਹਿਲਾਂ ਚੀਜ਼ ਨੂੰ ਜਾਣ ਤੇ ਲਈਏ, ਫਿਰ ਅੱਗੇ ਵਧਣਾ ਹੈਗਾ ਵਾ। ਜੇ ਕੁਰਬਾਨੀ ਬਾਰੇ ਕੁਝ ਪਤਾ ਹੀ ਨਹੀਂ, ਸ਼ਹੀਦੀ ਬਾਰੇ ਕੁਝ ਪਤਾ ਹੀ ਨਹੀਂ ਗਾ, ਕਿਸ ਮੰਤਵ ਵਾਸਤੇ ਜਾ ਰਹੇ ਹਾਂ ਕੁਝ ਪਤਾ ਨਹੀਂ, ਤਾਂ ਉਹਦਾ ਫਿਰ ਫਾਇਦਾ ਕੀ ਹੈਗਾ? ਪਰੰਤੂ ਕੋਈ ਵਿਰਲਾ ਹੀ ਹੈਗਾ ਵਾ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਅਨੁਸਾਰ ਪਹਿਲਾਂ ਆਪਣੀ ਯੋਜਨਾ ਤਿਆਰ ਕਰਦਾ ਹੈਗਾ। ਬਹੁਤੇ ਜ਼ਿਆਦਾਤਰ ਤੇ ਭੇਡ ਚਾਲ ਤਾਂ ਲੋਕਾਚਾਰੀ ਦੇ ਮਗਰ ਤੁਰ ਪੈਂਦੇ ਹੈਗੇ ਆ, ਔਰ ਕਈ ਤਾਂ ਰਾਜਨੀਤਿਕਾਂ ਦੇ ਲਾਲਚ ਤੇ ਉਹਨਾਂ ਦੇ ਝੂਠੇ ਦਿਲਾਸਿਆਂ ਵਿੱਚ ਹੀ ਫਸ ਜਾਂਦੇ ਹੈਗੇ ਆ। ਪੰਜਾਬ ਦੇ ਲੋਕਾਂ ਨੇ ਬਿਨਾਂ ਸੋਚੇ ਸਮਝੇ ਸਵਾਰਥੀ ਨੇਤਾਵਾਂ ਦੇ ਮਗਰ ਲੱਗ ਕੇ ਬਹੁਤ ਕੁਰਬਾਨੀਆਂ ਦਿੱਤੀਆਂ। ਆਪਣੀ ਜ਼ਮੀਨ, ਪਾਣੀ, ਹਵਾ, ਉਹਨੂੰ ਸਭ ਨੂੰ ਬਰਬਾਦ ਕਰ ਲਿਆ, ਜਦ ਕਿ ਅਸੀਂ ਪੜ੍ਹੀ ਜਾਂਦੇ ਹਾਂ ਪਵਨ ਗੁਰੂ ਪਾਣੀ ਪਿਤਾ, ਤੇ ਅੱਜ ਖੁਦ ਵੀ ਬਰਬਾਦੀ ਦੇ ਰਾਹ ਤੇ ਖੜ੍ਹੇ ਹੈਗੇ ਆ। ਇਸ ਕਰਕੇ ਸ਼ਹੀਦੀ ਦਿਹਾੜੇ ਮਨਾਉਣ ਦਾ ਲਾਭ ਤਾਂ ਹੈਗਾ ਵਾ ਜੇ ਅਸੀਂ ਸ਼ਹੀਦੀ ਦਾ ਕਾਰਨ ਤੇ ਮੰਤਵ ਸਮਝੀਏ। ਉਹ ਸ਼ਹੀਦੀ ਨਾਲ ਕੀ ਪ੍ਰਾਪਤ ਕੀਤਾ ਗਿਆ ਸੀ? ਜੇ ਸ਼ਹੀਦੀ ਦਿਵਸ ਮਨਾ ਰਹੇ ਹਾਂ, ਸਾਨੂੰ ਡਿਟੇਲ 'ਚ ਪਤਾ ਹੋਣਾ ਚਾਹੀਦਾ ਵਾ ਕਿ ਉਦੋਂ ਕੀ ਪ੍ਰਾਪਤ ਕੀਤਾ ਗਿਆ ਸੀਗਾ ਔਰ ਉਸ ਦੇ ਵਾਸਤੇ ਸਾਨੂੰ ਕੀ ਸਿੱਖਿਆ ਲੈਣੀ ਚਾਹੀਦੀ ਹੈਗੀ ਆ। ਸ਼ਹੀਦੀ ਦਾ ਸੰਬੰਧ ਗੁਰਬਾਣੀ ਦੇ ਅਨੁਸਾਰ ਪੂਰਨ ਸੱਚੀ ਬਾਣੀ ਦੇ ਨਾਲ, ਜਾਣਕਾਰੀ ਦੇ ਨਾਲ ਸੰਬੰਧ ਵੀ ਸਾਨੂੰ ਜਾਣਨਾ ਜ਼ਰੂਰੀ ਹੈਗਾ, ਤਾਂ ਜੋ ਪਤਾ ਲੱਗ ਜਾਵੇ ਕਿ ਉਹ ਸ਼ਹੀਦੀ ਗੁਰਬਾਣੀ ਦੀ ਕਿਸ ਪੰਕਤੀ ਦੇ ਅਨੁਸਾਰ, ਕਿਸ ਤਰੀਕੇ ਨਾਲ, ਕੀ ਮੰਤਵ ਜਿਹੜਾ ਜੀਵਨ ਜਾਚ ਗੁਰੂ ਮਹਾਰਾਜ ਨੇ ਸਾਨੂੰ ਦਿੱਤੀ ਸੀਗੀ, ਉਸ ਪਾਸੇ ਅਸੀਂ ਗਏ ਤੇ ਹੈਗੇ। ਲੇਕਿਨ ਜੇ ਇਹ ਸੋਚੀਏ ਕਿ ਮਨਘੜਤ ਕਹਾਣੀਆਂ ਨੂੰ ਸੁਣਨ ਨਾਲ ਕੁਝ ਹੋਣਾ ਵਾ, ਕੁਝ ਨਹੀਂ ਹੋਣਾ ਵਾ। ਸਾਨੂੰ ਕੁਦਰਤ ਦੀ ਸੱਚਾਈ ਨੂੰ ਸਮਝਣਾ ਪੈਣਾ ਹੈਗਾ ਵਾ, ਸੱਚ ਨੂੰ ਜਾਣਨਾ ਪੈਣਾ ਹੈਗਾ, ਸੱਚ ਨੂੰ ਪਛਾਣਨਾ ਪੈਣਾ ਹੈਗਾ ਵਾ। ਔਰ ਸ਼ਹੀਦੀ ਦਿਹਾੜਿਆਂ ਦੇ ਦੌਰਾਨ ਵੇਖਿਆ ਜਾਵੇ, ਜ਼ਿਆਦਾਤਰ ਪ੍ਰਚਾਰਕ ਲੋਕਾਂ ਨੂੰ ਭਾਵੁਕ ਕਰਕੇ ਲੁੱਟਣਾ ਹੀ ਜਿਹੜਾ ਹੈਗਾ, ਉਹ ਹੀ ਕੰਮ ਕਰਦੇ ਹੈਗੇ ਆ। ਇਸ ਨੂੰ ਇੰਗਲਿਸ਼ 'ਚ ਕਹਿ ਸਕਦੇ ਹੈਗੇ ਆ, large scale emotional blackmail is happening during most of the Shaheedi days. ਲੇਕਿਨ ਗੁਰਬਾਣੀ ਸਾਨੂੰ ਕੀ ਕਹਿੰਦੀ ਹੈਗੀ ਆ? ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ। ਸਾਨੂੰ ਸੱਚ ਦੇ ਮਾਰਗ ਤੇ ਚੱਲਣਾ ਸਿੱਖਣਾ ਹੈਗਾ ਵਾ, ਔਰ ਉਸ ਦੇ ਅਨੁਸਾਰ ਸਿੱਖਣਾ ਹੀ ਨਹੀਂ, ਜਿਸ ਤਰ੍ਹਾਂ ਪਹਿਲਾਂ ਵੀ ਵੀਰਾਂ ਨੇ ਗੱਲ ਕੀਤੀ।
ਵਾਈਂਡ ਅਪ
ਹਾਂਜੀ, ਬਸ 1 ਮਿੰਟ ਹੋਰ ਜੀ। ਉਸ ਦੇ ਅਨੁਸਾਰ ਚੱਲਣਾ ਵੀ ਹੈਗਾ ਵਾ। ਔਰ ਇਸੇ ਕਰਕੇ ਗੁਰਬਾਣੀ ਸਾਨੂੰ ਬਾਰ-ਬਾਰ ਇਹੀ ਸਿੱਖਿਆ ਦਿੰਦੀ ਹੈਗੀ ਆ, ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ Kartar.
Thank you.
ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank very much.